ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, 28 ਤਰੀਕ 8ਵਾਂ ਮਹੀਨਾ 2025 ਨੂੰ ਲਗਭਗ 6 ਬੱਚਿਆਂ ਦੀ ਤੁਹਾਨੂੰ ਵੀਡੀਓ ਸਾਂਝੀ ਕਰ ਰਿਹਾ, ਜਿਨ੍ਹਾਂ ਤੁਹਾਨੂੰ ਦੋ ਛੋਟੀਆਂ ਜਰਸੀ ਨਸਲ ਦੀਆਂ ਬੱਚੀਆਂ ਮਿਲ ਜਾਣਗੀਆਂ ਬਹੁਤ ਹੀ ਪਿਆਰੀਆਂ, ਤੇ 400 ਨੂੰ ਮਿਲਣਗੀਆਂ HF ਨਸਲ ਦੀਆਂ, ਤੇ ਸਾਰੀਆਂ ਬੱਚੀਆਂ ਲਗਭਗ ਸਾਰੀਆਂ ਹੀ ਖੀਰੀਆਂ, ਤੇ ਸਾਰਿਆਂ ਬੱਚਿਆਂ ਦੀ ਚਾਰ ਚਾਰ ਥਣ ਮਿਲਣਗੇ, ਠੀਕ ਹੈ। ਤੇ ਬਾਕੀ ਜੋ ਜਾਣਕਾਰੀ ਹੋਊ ਮਾਲਕ ਸਾਂਝੀ ਕਰ ਦੇਣਗੇ। ਕੋਈ ਵੀ ਖਰੀਦਣ ਵਾਲਾ ਭਰਾ ਕਿਸੇ ਵੀ ਟਾਈਮ ਤਸੱਲੀ ਕਰ ਸਕਦਾਗਾ। ਤੇ ਨਾਲ ਦੀ ਨਾਲ ਆਪਣਾ ਚੈਨਲ Bhag Singh Farm ਨੂੰ ਸਬਸਕ੍ਰਾਈਬ ਕਰ ਲਿਓ, ਤੇ ਕਿਸੇ ਭਰਾ ਨੇ ਜੇ ਕੋਈ ਇੱਦਾਂ ਦੀ ਵੀਡੀਓ ਬਣਾਉਣੀ ਤਾਂ ਆਪਣਾ ਨੰਬਰ ਨੋਟ ਕਰ ਲਿਓ, 8360462501 ਆਪਣਾ ਸੰਪਰਕ ਨੰਬਰ ਵੀਡੀਓ ਬਣਾਉਣ ਵਾਸਤੇ। ਪਸ਼ੂ ਖਰੀਦਣ ਵਾਸਤੇ ਨੰਬਰ ਪਾਇਆ ਸਕਰੀਨ ਤੇ ਲਾਵਾਂਗੇ। ਪਹਿਲਾਂ ਵੀਡੀਓ ਪੂਰੀ ਗੌਰ ਨਾਲ ਦੇਖਿਆ, ਇਕੱਲੇ ਇਕੱਲੇ ਪਸ਼ੂ ਨੂੰ ਬਾਹਰ ਤੁਹਾਨੂੰ ਤੋਰ ਕੇ ਦਿਖਾਵਾਂਗੇ, ਫਿਰ ਜਿਹੜਾ ਮਾਲਕ ਦਿੱਤਾ ਨੰਬਰ ਤੋਂ ਤੁਸੀਂ ਸੰਪਰਕ ਕਰਨਾਗਾ। ਬਾਕੀ ਕਰਦਾ ਬਾਈ ਨਾਲ ਗੱਲਬਾਤ, ਲਾਸਟ ਤੱਕ ਜੁੜੇ ਰਹੋ।
ਹੋ ਜਾ ਮਾੜਾ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਆਪਣਾ ਨਾਮ ਤੇ ਐਡਰੈਸ ਬੋਲ ਦਈਏ।
ਨਾਮ ਜੀ ਮੇਰਾ ਬਿੰਦਾ ਸਿੱਧੂ, ਪਿੰਡ ਗੁਰੂਸਰ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਰਾਮਪੁਰਾ ਫੂਲ।
ਠੀਕ ਹੈ ਜੀ। ਤੇ ਇਧਰੋਂ ਭਗਤਾ ਨੇੜੇ ਹੈਗਾ ਆਪਣੇ ਪਿੰਡ ਦੇ?
ਭਗਤਾ 4 ਕਿਲੋਮੀਟਰ ਦਾ, ਜਲਾਲ 2 ਕਿਲੋਮੀਟਰ ਦਾ ਜੀ, ਵਿਚਾਲੇ ਪਿੰਡ ਆਪਣਾ।
ਠੀਕ ਹੈ। ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਹੈ 84279 96114, 84279 96114 ਜੀ।
ਠੀਕ ਆ, ਠੀਕ ਹੈ। ਟੋਟਲ 6 ਬੱਚੇ ਆਪਣੇ ਕੋਲੇ ਆ, ਜਿਵੇਂ HF ਵੱਡੀਆਂ ਬੱਚੀਆਂ, ਦੰਦੋਂ ਖੀਰੀਆਂ ਇਹ?
ਹਾਂਜੀ, ਛੇ ਬੱਚੇ ਸਾਰੀਆਂ ਖੀਰੀਆਂ ਜੀ, ਖੀਰੀਆਂ।
ਠੀਕ ਆ। ਐਂ ਕਰ, ਬੱਚੀ ਨੂੰ ਬਾਹਰ ਹੀ ਪਹਿਲਾਂ ਤੋਰ ਕੇ ਗੇੜਾ ਕਢਾ ਦਈਏ ਨਾ ਆਪਾਂ ਨਾਲ ਦੀ ਨਾਲ।
ਹਾਂਜੀ ਹਾਂਜੀ ਹਾਂਜੀ।
ਅੰਦਰ ਥੋੜਾ ਇਕੱਠਾ ਜਿਹਾ ਹੋਣ ਖੜਿਆ ਨੇ, ਦਿਸ ਘੱਟ ਰਹੀਆਂ ਨੇਗੀਆਂ, ਤੇ ਬਾਸ ਨੂੰ ਕੱਲੀ ਕੱਲੀ ਬੱਚੀ ਤੋਰ ਕੇ ਦਿਖਾਉਣਾ ਮਿੱਤਰੋ। ਤੇ ਆਹ ਬੱਚੀ ਪਹਿਲੇ ਨੰਬਰ ਵਾਲੀ ਦੇਖੋ, ਕੱਦ ਕਾਠ ਬੱਚੀ ਦਾ ਤੇ ਪ੍ਰਿੰਟ ਬੱਚੀ ਦਾ ਬਹੁਤ ਜ਼ਿਆਦਾ ਚੰਗਾ ਗਾ। ਇੱਕ ਮਿੰਟ ਰੁਕੀ, ਪਹਿਲਾਂ ਥਣ ਦਿਖਾ ਦੀ ਬੱਚੀ ਲੈ।
ਥਣ ਦਿਖਾ ਦਿਓ, ਚਾਰ ਹੀ ਥਣ ਆ ਜੀ।
ਥਣ ਦੇਖੋ ਜੀ, ਬਹੁਤ ਸੋਹਣੇ ਗੈਪ ਵਿੱਚ ਲੱਗੇ ਹੋਏ ਨੇਗੇ, ਤੇ ਕੱਦ ਕਾਠ ਮਾਝੀ ਦਾ ਪੂਰਾ ਫੁੱਲ ਹੀ ਆ ਗਿਆ ਨਾ।
ਫਾਰਮ ਚੋਂ ਬੱਸੀ ਲਈ ਹੈ ਜੀ ਆਪਾਂ ਇਹ ABS ਦੇ, ਇਹ ਜੁਪੀਟਰ ਦੀ ਵੱਛੀ ਆ, ਖੁਦ ਖੀਰੀ ਵੱਛੀ ਆ।
ਠੀਕ ਹੈ ਬਾਈ। ਜੁਪੀਟਰ ਦੀ ABS, ਦੰਦੋਂ ਖੀਰੀ ਹੈਗੀ।
ਹਾਂਜੀ, ਦੰਦੋਂ ਖੀਰੀ ਆ। ਮਾਂ ਦਾ ਰਿਕਾਰਡ ਵੀ ਸੀਗਾ 35-37 ਲੀਟਰ।
ਠੀਕ ਹੈ।
ਹਾਂਜੀ,
ਬਾਈ ਕਹਿੰਦਾ ਫਾਰਮ 'ਚ ਬੱਚੀ ਲੈਤੀ ਆ, ਵੱਡੇ ਢਾਂਚੇ ਦੀ ਬੱਚੀ ਆ। ਤੁਸੀਂ ਕੋਲੇ ਆ ਕੇ ਦੇਖੋ, ਤੁਹਾਡਾ ਮਨ ਖੁਸ਼ ਹੋਣਾ ਬੱਚੀ ਦੇਖ ਕੇ ਵੀ। ਮੰਨ ਕੇ ਹਾਂ, ਐਡੇ ਐਡੇ ਢਾਂਚੇ ਦੀਆਂ ਬੱਚੀਆਂ ਮੰਨ ਕੇ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਆਪਾਂ ਨੂੰ।
ਛੋਟੀ ਵੱਛੀ ਨਾ ਮੰਨੋ ਜੀ ਕੋਈ।
ਟਾਮ ਆਈ ਐਨ ਤੋਰ ਲਈ ਬਿੰਦੇ, ਇੱਧਰ ਨੂੰ ਲੰਘਾ ਲਾ ਲੰਬੇ ਲੋਟ ਨੂੰ। ਹਾਂ, ਇੱਥੋਂ ਦੇਖੋ ਬੱਚੀ, ਤੋਰ ਲਾ ਲੰਬੀ, ਤੋਰ ਲਾ, ਕੋਈ ਗੱਲ ਨਹੀਂ। ਇੱਥੋਂ ਦੇਖੋ ਬੱਚੀ ਨੂੰ ਜੀ, ਕਿਆ ਬਾਤਾਂ ਹੀ ਆ, ਚੰਗੇ ਰੰਗ ਵੰਨ ਦੀਆਂ, ਚੰਗੇ ਢਾਂਚੇ ਦੇ, ਮਜ਼ਬੂਤ ਬੜੀ ਢਾਂਚੇ 'ਚ ਬੱਚੀਆਂ ਆ ਗਈਆਂ। ਠੀਕ ਆ ਬਾਈ, ਕਿੰਨੀ ਕੁ ਉਮਰ ਹੋਊ?
ਉਮਰ ਜੀ 13 ਮਹੀਨਿਆਂ ਦੀ ਉਮਰ ਦੱਸਿਆ ਉਹਨਾਂ ਨੇ।
ਠੀਕ ਹੈ, ਚੰਗੀ ਆ ਬੱਚੀ, ਸੰਭੀ ਪਲੀ ਪੂਰੀ ਫੁੱਲ ਆ ਗਈ। ਇੱਥੋਂ ਤੁਹਾਨੂੰ ਬੰਨ ਕੇ ਦਿਖਾ ਦਿੰਦੇ ਆ ਥੋੜਾ, ਤੁਹਾਨੂੰ ਪਤਾ ਹੀ ਬਾਹਰ ਇਹਨਾਂ ਦੀ ਨਿਆਣੀ ਮਾਤਾ ਲੈ ਕੇ ਭੱਜਦੇ ਆ, ਖੁੱਲਾ ਰਹਿਣ ਗਿੱਝੀਆਂ ਹੁੰਦੀਆਂ ਨੇਗੀਆਂ। ਤੇ
ਇਹ ਜੀ ਕੱਲ ਹੀਟ 'ਚ ਵੀ ਆ ਗਈ ਸੀਗੀ, ਤੇ ਮੈਂ ਕਿਹਾ ਵੀ ਚੱਲ ਇੱਕ ਅੱਧਾ ਦਿਨ ਰਹੂਗੀ, ਪਹਿਲਾਂ ਦੀ ਹੀਟ ਚਾਹੀਦੀ ਸੀ, ਕੱਲ ਬਲੱਡ ਦੇ ਗਈ, ਫਿਰ ਮੈਂ ਟੀਕਾ ਨਹੀਂ ਭਰਾਇਆ ਇਹਦੇ।
ਠੀਕ ਆ। ਬਾਕੀ ਜਦੋਂ ਆਪਾਂ ਵੇਚੇ, ਜਿਹੜਾ ਭਰਾ ਮੂਹਰੇ ਖਰੀਦੂਗਾ ਸਮਝਣਾ ਟੀਕਾ ਭਰਾ ਲੂਗਾ ਵੀ ਕਿਹੜਾ ਭਰਾਉਣਾ।
ਹਾਂਜੀ, ਨਹੀਂ ਮੈਂ ਭਰਾ ਵੀ ਦਿੰਦੇ ਜੇ ਇੱਕ ਅੱਧਾ ਦਿਨ ਆਪਣੇ ਕੋਲੇ ਰੁਕ ਜਾਂਦੀ, ਪਹਿਲਾਂ ਪਤਾ ਲੱਗ ਜਾਂਦਾ ਤਾਂ।
ਹਾਂ, ਲੈ ਮੂੰਹ ਆ ਤੁਹਾਨੂੰ ਦੱਸਿਆ, ਇੱਥੋਂ ਦਿਖਾ ਨੇੜੇ ਹੋ ਕੇ, ਚੰਗੀ ਆ ਬੱਚੀ ਕੋਲ ਮਿਲਾ ਕੇ। ਤੇ ਇੱਥੋਂ ਢੂਹੀ ਢਾਈ ਸਿੱਧੀ ਪੂਰੀ ਪੱਧਰੀ ਮਿਲੂਗੀ ਤੁਹਾਨੂੰ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਰੇਟ ਬਿੰਦੇ ਬਾਈ ਫਿਰ ਨਾ ਕਿਵੇਂ ਕਰਨਾ ਸਾਰਿਆਂ ਦੇ?
ਰੇਟ ਆਪਾਂ ਫੋਨ ਤੇ ਕਰ ਦਿਆਂਗੇ ਜੀ, ਸਾਰਿਆਂ ਦੇ ਫੋਨ ਤੇ ਕਰ ਦਿਆਂਗੇ।
ਠੀਕ ਆ। 2 ਨੰਬਰ ਬੱਚੀ ਆ ਗਈ ਆਪਣੇ ਕੋਲ ਹੈ ਨਾ, ਇਹ ਕਿੰਨੀ ਕੁ ਉਮਰ ਦੀ ਆ?
ਹਾਂਜੀ ਹਾਂਜੀ। ਇਹ ਵੀ ਬਸ ਜੀ 13 ਕੁ ਮਹੀਨਿਆਂ ਦੀ ਇਹ ਲਾ ਲਓ, ਇਹ 40 116 ਦੀ ਆ ਜੀ, ਦੰਦੋਂ ਖੀਰੀ ਆ ਜੀ।
ਦੰਦੋਂ ਖੀਰੀ ਆ। ਲੈ ਪਹਿਲਾਂ ਥਣ ਦਿਖਾ ਦੇ, ਇੱਥੇ ਖੜੀ ਦੀ ਆਪਾਂ।
ਲੈ ਥਣ ਪਿਆਜੀ ਰੰਗ ਚ ਲੱਗਾ, ਚਿੱਟੇ ਰੰਗ ਚ ਚਮਕਦੀ ਹੈ, ਸੋਹਣੇ ਗੈਪ ਚ।
ਹਾਂਜੀ
ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਓ। ਪ੍ਰਿੰਟ ਵੋਟ ਬੱਚੀ ਦਾ ਬੜਾ ਚੰਗਾ ਤੇ ਢੂਹੀ ਬਿਲਕੁਲ ਪੱਧਰੀ ਮਿਲੂ ਤੁਹਾਨੂੰ ਨਾ।
ਹਾਂਜੀ ਹਾਂਜੀ ਹਾਂਜੀ।
ਲੈ ਕਢਾ ਦੇ ਫਿਰ ਗੇੜਾ ਬਿੰਦੇ ਦਾ ਵੀ। ਇਹ ਹੈਗੀ ਲਗਭਗ 2 ਨੰਬਰ, 40 116 ਦਾ ਬਾਈ ਕਹਿੰਦਾ ਸੀਮਨ ਦੀ ਵੱਛੀ ਹੈ ਤੇ।
ਸਾਰਿਆਂ ਦੇ ਸੀਮਨ ਦਾ ਰਿਕਾਰਡ ਹੀ ਆਪਾਂ ਵੈਸੇ ਊਂ ਬੱਸੀ ਲੈਂਦੇ ਨਹੀਂਗੇ, ਨਹੀਂ ਆਪਾਂ ਦੱਸਾਂਗੇ ਜਿਹਦਾ ਨਾਂ ਹੋਇਆ।
ਠੀਕ ਹੈ ਜੀ, ਠੀਕ ਆ, ਠੀਕ ਆ। ਲਓ ਜੀ, ਦੇਖ ਦੇਖ ਦੇਖ, ਥੋੜਾ ਜਿਹਾ ਉਹੀ ਨਿਆਣਪਣ ਵਾਲੀ ਮੱਤ ਹੁੰਦੀ ਇਹਨਾਂ ਦੀ, ਸਾਨੂੰ ਪਤਾ ਥੋੜਾ ਇਹ ਵੀ ਬਾਹਰ ਧਲਿਆ ਰਾਏ ਪਾਲਣੇ, ਬਾਹਰ ਔਲ ਵੱਧ ਕਰਦੀਆਂ ਨੇਗੀਆਂ। ਠੀਕ ਆ ਬਿੰਦੇ, ਮੋੜ ਲਟਕਾਈ ਨਾਲ ਚੱਲ ਤਿਲਕਣ ਤੋਂ ਬਚਾਈ। ਕੱਦ ਕਾਠ ਵਾਲੇ ਪੱਖ ਤੋਂ, ਚਾਲ ਚੂਲ ਵਾਲੇ ਪੱਖ ਤੋਂ ਪੂਰਾ ਖੁੱਲ੍ਹੀਆਂ ਡੁੱਲਾਂ ਬੱਚੀਆਂ ਨੇਗੀਆਂ।
ਇਹ ਹੀਟ ਚ 100% ਅੱਜ ਬੱਸੀ ਆਈ ਵੀ।
ਠੀਕ ਹੈ, ਕੁਛ ਤਾਂ ਵੀ ਕਰਨ ਲੱਗ ਜਾਂਦਾ ਨਾ ਪਸ਼ੂ ਇਹ, ਇਹਨਾਂ ਨੂੰ ਆਦਤ ਹੁੰਦੀ ਥੋੜ੍ਹੀ ਜਿਹੀ।
ਹਾਂਜੀ ਹਾਂਜੀ।
ਇਹ ਹੈਗੀ ਲੈ ਮਿੱਤਰੋ 2 ਨੰਬਰ ਬੱਚੀ। ਚੰਗੀਆਂ ਬੱਚਾ ਅੱਜ ਦੀ ਘੜੀ ਬਾਈ ਕੋਲ ਸਾਰਿਆਂ ਜਿੰਨੇ ਹੈਗੀਆਂ ਹੈਗੀਆਂ, ਕੱਦ ਕਾਠ ਵਾਲੇ ਪੱਖ ਤੋਂ ਵੀ, ਵਜਨ ਵਾਲੇ ਪੱਖ ਤੋਂ ਵੀ ਤੇ ਪ੍ਰਿੰਟ ਪ੍ਰਿੰਟ ਬਰੀਡ ਵਾਲੇ ਪਾਸੇ ਤੋਂ ਨਾ। ਤੇ ਅੱਗੇ ਆਪਾਂ ਕੋਲ 3 ਨੰਬਰ ਬੱਚੀ, ਇਹ ਕਿੰਨੀ ਕੁ ਉਮਰ ਦੇ ਬੰਦੇ?
ਇਹਦੀ ਏਜ ਹੈਗੀ ਆ ਜੀ 12 ਕੁ ਮਹੀਨੇ ਦੀ ਏਜ ਆ। ਇਹ ਹੈਗੀ ਆ 40 120 ਦੀ।
ਠੀਕ ਆ।
ਮਾਂ ਦਾ ਰਿਕਾਰਡ ਸੀਗਾ 35-37 ਲੀਟਰ। ਇਹ ਵੈਸੇ ਪਹਿਲਾਂ ਆਪਾਂ ਬੱਸੀ ਘਰੇ ਰੱਖਣ ਨੂੰ ਲਈ ਸੀਗੀ, ਯਾਰ ਦੋਸਤ ਤੋਂ ਲਈ ਸੀਗੀ ਫਾਰਮ ਚੋਂ, ਮੁੜ ਕੇ ਹੁਣ ਮਨ ਜਾ ਬਦਲ ਗਿਆ ਜੀ, ਪਸ਼ੂ ਬਾਹਲੇ ਹੋ ਗਏ ਤੇ ਭਲਾ ਕੋਈ DNA test ਕਰਾ ਲਿਆ, ਆਪਾਂ ਨੂੰ ਕੋਈ ਚੱਕਰ ਨਹੀਂ, ਇੰਨੀ ਗਾਰੰਟੀ ਦਿੰਦੇ ਆਪਾਂ ਇਹਦੀ।
ਫਿਰ ਆ ਔਖਾ। ਠੀਕ ਆ, ਠੀਕ। ਲੈ ਪਹਿਲਾਂ
ਚਾਰ ਹੀ ਥਣ ਆ ਜੀ।
ਇਹ ਥਾਣ ਤੁਹਾਨੂੰ ਦਿਖਾ ਦਈਏ ਪਹਿਲਾਂ ਤੁਰਨ ਤੋਂ ਪਹਿਲਾਂ। ਥੱਲਿਓਂ ਸਾਫ਼ ਆ ਨਾ।
ਹਾਂਜੀ ਹਾਂਜੀ।
ਬਾਕੀ ਬੱਚੀ
ਬੱਸੀ ਨੂੰ ਤਾਂ 2-3 ਮਹੀਨੇ ਹੋ ਗਏ ਸੀਗੇ ਮੇਰੀ ਲਈ ਨੂੰ ਪਹਿਲਾਂ, ਹੁਣ ਮੱਝਾਂ ਮੁੱਝਾਂ ਦੀਆਂ ਸੂਪੀਆਂ ਤਾਂ ਕਰਕੇ ਨਾ।
ਠੀਕ। ਲੈ ਇੱਥੋਂ ਮਾਰੋ ਨਿਗਾਹ ਜੀ, 3 ਨੰਬਰ ਬੱਚੀ ਦੇ ਵਿੱਚ ਕੱਦ ਕਾਠ ਵਾਲੇ ਪੱਖ ਤੋਂ, ਬੇਲ ਵਾਲੇ ਪੱਖ ਤੋਂ ਚੰਗੀ ਆ ਗਈ। ਬਾਕੀ ਲੱਤਾਂ ਲੁੱਤਾਂ ਲੰਬਾਈ ਬੜੀ ਚੰਗੀ ਆ ਨਾ ਬਿੰਦੇ।
ਹਾਂਜੀ ਹਾਂਜੀ।
ਠੀਕ ਹੈ। ਬਾਕੀ 2-4 ਗੱਟੇ ਫੀਡ ਦੇ ਖਾ ਕੇ ਵਧੀਆ ਵਜਨ ਕਰਕੇ ਨੇ ਟੀਕਾ ਭਰਾ ਲੈਣਾ ਬੱਚੀ ਨੇ, ਵਧੀਆ ਆਉਣ ਵਾਲੇ ਸਮੇਂ 'ਚ ਤਿਆਰ ਹੋ ਜੂ ਕਰਮ ਵਾਲੀ, ਜੇ ਕੋਈ ਭਰਾ ਮਿਹਨਤ ਕਰੂਗਾ।
ਬਹੁਤ ਬਰੀਡ ਬੱਸੀ, ਕੰਨ ਕੋਨ ਵੇਖੋ ਜੀ, ਚਾਰਾਂ ਉਂਗਲਾਂ ਦਾ ਕੰਨ ਹੀ ਆ।
ਚੰਗੀ ਆ ਨਾ, ਪਤਲੀ ਚਮੜੀ ਚ ਆ ਗਈ। ਬਾਕੀ ਸਟਰਕਚਰ ਪਿੱਛੇ ਬੈਕ ਸਾਈਡ ਤੁਸੀਂ ਦੇਖ ਸਕਦੇ ਹੋ ਨਾ, ਥੋੜਾ ਵਜਨ ਜ਼ਰੂਰ ਘੱਟ ਹੈਗਾ। ਤੇ ਇਹ ਸੀਗੀ 3 ਨੰਬਰ ਬੱਚੀ। ਹੁਣ ਤੁਹਾਨੂੰ ਦਿਖਾਵਾਂਗੇ ਆਪਾਂ 4 ਨੰਬਰ ਤੇ ਫਿਰ ਤੋਂ ਲਾਸਟ ਤੁਹਾਨੂੰ ਦਿਖਾਵਾਂਗੇ 2 ਜਰਸੀ ਬੱਚੀਆਂ। ਜਿਹੜੀ 4 ਨੰਬਰ ਬੱਚੀ, ਇਹ ਕਿੰਨੀ ਕੁ ਉਮਰ ਦੀ ਬੰਦੇ?
ਇਹ 9 ਕੁ ਮਹੀਨੇ ਦੀ ਹੈ ਜੀ।
9 ਕੁ ਮਹੀਨਾ ਦੀ।
ਹਾਂਜੀ, ਇਹ ਵੀ ABS ਦੇ ਦੀ, ਇਹ ਉਹਨਾਂ ਨੂੰ ਪਤਾ ਨਹੀਂ ਸੀ ਘਰ ਵਾਲਿਆਂ ਨੂੰ ਵੀ ਹੈ ਕਿਹੜੇ ਦੀ।
ਠੀਕ ਆ।
ਹਾਂਜੀ, ਬੱਸੀ ਇਹ ਵੀ ਬਹੁਤ ਚੰਗੀ ਹੈ, ਝੋਲੀ ਝਾਲੀ ਵੇਖੋ ਜੀ, ਨੇੜੇ ਹੋ ਕੇ ਗੋਲ ਬੱਸੀ ਹੈ ਜਮਾਂ। ਪਿਆਜੀ ਥਣ ਆ, ਚਾਰ ਹੀ ਥਣ ਮਿਲਣਗੇ।
ਸੋਹਣੇ ਨਾ।
ਹਾਂਜੀ ਹਾਂਜੀ ਹਾਂਜੀ।
ਬਾਕੀ ਸਰੀਰ ਦਾ ਸਟਰਕਚਰ ਦੇਖੋ, ਪੱਧਰ ਬੱਚੀ, ਵਜਨ ਵਾਲੀ ਹੈਗੀ, ਰੰਗ ਪ੍ਰਿੰਟ ਵੀ ਚੰਗਾ।
ਮੂੰਹ ਆ ਬਹੁਤ ਸੋਹਣਾ ਬੱਸੀ ਦਾ, ਕੰਨ ਕੋਨ ਛੋਟਾ ਲੱਗਿਆ ਉਹਦੇ।
ਨਹੀਂ ਬੱਚਾ ਸਾਰਿਆਂ ਹੀ ਤੇਰਾ ਅੱਜ ਸੋਹਣਾ ਯਾਰ ਅੱਜ ਤਾਂ ਨਾ।
ਹਾਂਜੀ ਹਾਂਜੀ।
ਲੈ ਕਢਾ ਲਾ ਗੇੜਾ ਫਿਰ ਇਹਦਾ ਵੀ। ਲਗਭਗ 8-9 ਕਿਲੋ ਬੱਚੀ ਹੋਣੀ, ਛੋਟੀ ਹੈਗੀ ਇਹ। ਤੇ ਰੰਗ ਪ੍ਰਿੰਟ ਬੱਚੀ ਦਾ ਥਣ ਤੁਹਾਨੂੰ ਬਹੁਤ ਚੰਗੇ ਲੱਗੇ।
ਉਹ ਮਹੀਨਾ ਖੰਡ ਘੱਟ ਵੀ ਹੋ ਸਕਦੀ ਹੈ।
ਕੋਈ ਮਹੀਨਾ ਉੱਪਰ ਹੀ ਹੋਵੇ ਘੱਟ ਜੇ, ਕਿਹੜਾ ਕੋਈ ਹੁਣ ਸਰਟੀਫਿਕੇਟ ਬਣਾਇਆ ਆਪਾਂ ਤਾਂ ਜਾਂ।
ਹਾਂ।
ਲਓ ਜੀ, ਤੁਹਾਨੂੰ ਤੋੜ ਕੇ ਦਿਖਾ ਦਿੰਦੇ ਹਾਂ ਬੱਚੀ ਆਪਾਂ।
ਠੀਕ ਹੈ, ਲੈ ਚੱਲ ਲੰਬੇ ਤੁਰ ਕੇ। ਲੈ ਚਾਲ ਚੂਲ ਇਹ ਵੀ ਪੂਰੀ ਖੁੱਲੀ ਡੁੱਲੀ ਆ। ਠੀਕ ਆ ਬਾਈ, ਮੋੜ ਲਿਆ ਟਕਾਈ ਜੀ ਨਾਲ। ਚੰਗੀਆਂ ਬੱਚੀਆਂ ਚਾਰ ਤੁਹਾਨੂੰ ਮਿਲ ਜਾਣਗੇ HF ਦੇ ਤੇ ਦੋ ਮਿਲ ਜਾਣੇ ਤੁਹਾਨੂੰ ਜਰਸੀ ਨਾਲ।
ਮੂੰਹ ਆ ਦੇਖੋ ਕਿੰਨਾ ਛੋਟਾ ਲੱਗਿਆ, ਮੱਥਾ ਚੌੜਾ ਪੂਰਾ।
ਕੰਨ ਕੁੰਨ ਛੋਟੇ ਨਾ ਵਧੀਆ।
ਹਾਂਜੀ ਹਾਂਜੀ।
ਚੰਗੀਆਂ ਬੱਚੀਆਂ। ਬਸ ਦੇਖੋ ਸਾਰੀ ਗੱਲ ਦਾ ਮਿਹਨਤ ਤੇ ਡਿਪੈਂਡ ਕਰਦੀ ਹੁੰਦੀ ਆ, ਜਿਹੜੇ ਭਰਾ ਨੇ ਮਿਹਨਤ ਕਰਨੀ ਆ ਨਾ। ਤੇ ਇਹ ਵੀ ਇਹਨਾਂ ਦੇ ਇੱਕ ਮਿਹਨਤ ਆ, ਜਿਹੜਾ ਭਰਾ ਲਿਆ ਕੇ ਗਾਂ ਕੇ ਸੇਲ ਪਰਚੇਜ ਕਰਦੇ ਹੈਗੇ, ਜਿਹਨੇ ਅੱਗੇ ਲੈ ਕੇ ਪਾਲਣਾ ਉਹਨਾਂ ਦੀ ਮਿਹਨਤ ਆ ਨਾ। ਤੇ ਲਾਸਟ ਆ ਗਈਆਂ ਤੁਹਾਨੂੰ ਦਿਖਾਉਣਾ ਜਰਸੀ ਆਪਾਂ। ਇਹਨਾਂ ਨੂੰ ਬਾਹਰ ਲਈ ਹਨਾ ਬਿੰਦੇ, ਬਾਹਰ ਹੀ ਕਰਾਂ ਗੱਲ ਇਹਨਾਂ ਦੀ, ਥੋੜਾ ਅੰਦਰ ਨਾ ਹਨੇਰੇ 'ਚ ਖੜੀਆਂ ਇਹ।
ਬਾਹਰ ਹੀ ਲੈ ਚੱਲਦਾ ਜੀ, ਬਾਹਰ ਹੀ ਲੈ ਚੱਲਦਾ, ਇੱਥੇ ਹਨੇਰਾ ਜਿਹਾ ਪੈਂਦਾ।
ਇੱਕ ਨਹਾਤੀਆਂ ਵਾ, ਇੱਕ ਹਨੇਰਾ ਜਿਹਾ ਪੈਂਦਾ ਸਮਾਰ ਕੇ ਚਮਕੀਆਂ।
ਇਹ ਦੋਨੇ ਬੱਚੇ ਜੀ ਆਪਾਂ ਇੱਕ ਘਰੋਂ ਹੀ ਲਏ ਆ।
ਠੀਕ ਹੈ,
ਇਹਨਾਂ ਦਾ ਸੀਮਨ ਡਿਟੇਲ ਵੀ ਆਪਣੇ ਕੋਲ ਦੋਨਾਂ ਦੀ ਹੈਗੀ ਆ, ਜੇ ਕੋਈ ਬੰਦਾ ਜਿਹੜਾ ਆਪਣਾ ਨਾਲ ਸੌਦਾ ਕਰੋ ਆਪਾਂ ਦੱਸ ਦਿਆਂਗੇ।
ਠੀਕ ਹੈ, ਠੀਕ ਆ।
ਤੇ ਮਾਂ ਦਾ ਰਿਕਾਰਡ ਵੀ ਸੀਗਾ ਜੀ 25-26 ਲੀਟਰ ਵਾਲਾ ਸੀ, ਆਪਾਂ 35 ਕਹੀ ਹੈਗੇ, ਉਹਦਾ ਫਾਇਦਾ ਨਹੀਂ ਕੋਈ।
ਹੂੰ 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 ਠੀਕ ਹੈ, ਲਿਆ ਬਾਹਰ।
ਹਾਂ
ਲੈ ਵੀ ਤੁਹਾਨੂੰ ਜਰਸੀ ਬੱਚੇ ਦਿਖਾਉਣੇ ਆਪਾਂ ਤੁਹਾਨੂੰ ਤੋਰ ਕੇ ਹੁਣ। ਠੀਕ ਹੈ, ਚੰਗੇ ਆ ਰੰਗ ਬੰਨ ਵੀ ਤਾਂ ਤੋਰ ਆ ਲੰਬੇ, ਮਤਲਬ ਕੱਦ ਕਾਠ ਦੇ ਬਰਾਬਰ ਜੀ, ਥੋੜਾ ਜਿਹਾ ਫਰਕ ਹੈ ਕੋਈ ਦੂਜੇ ਨਾਲ।
ਹਾਂਜੀ ਹਾਂਜੀ, ਵੇਖੋ ਬੱਚਿਆਂ ਸਟਾਕਰ ਸਕੋਰ ਚੰਗਾ ਜੀ, ਢੂਈ ਢਾਈ ਸਿੱਧੀ ਆ ਪੂਰੀ ਐ।
ਸੋਹਣਾ ਸਟਰਕਚਰ ਬੱਚਿਆਂ ਦੇ।
ਹਾਂਜੀ ਹਾਂਜੀ
ਠੀਕ ਹੈ, ਇਹ ਛੋਟੇ ਬੱਚੇ ਹੋਣਗੇ ਨਾ?
ਹਾਂਜੀ, ਬਸ 5-5 6-6 ਮਹੀਨੇ ਦੇ ਬੱਚੇ ਹੀ ਆ।
7-8 ਦੇ ਹੋਣ, 6 ਦੇ ਹੋਣ, 5 ਦੇ ਹੋਣ।
ਹਾਂਜੀ, ਮੂੰਹ ਸਿਰ ਵੇਖੋ ਬੱਚਿਆਂ ਦਾ ਪੂਰਾ ਐਵੇਂ ਨਾ ਦੇਖੋ।
ਚੰਗੇ ਆ ਦੋਨੇ ਨਾ।
ਹਾਂਜੀ,
ਠੀਕ ਹੈ, ਲੈ ਇਹ ਜੋੜਾ ਬੱਚਿਆਂ ਦਾ ਖਰੀਦਣਾ ਹੈ ਇਹ ਖਰੀਦ ਲਿਓ। ਇੱਥੋਂ ਦੇਖੋ ਜੀ ਬੈਕ ਸਾਈਡ ਤੋਂ ਨਾ ਤੁਹਾਨੂੰ ਬੰਨ ਕੇ ਆਪਾਂ ਥਣਾਂ ਦੀ ਬੰਤ ਦਿਖਾ ਦੇਣਾ ਬੱਚਿਆਂ ਦੀ। ਸੋਹਣਾ ਬੱਚਾ ਲੱਗਦਾ, ਬਰਾਬਰ ਜੀ ਖਾਣ ਪਰਵਾਣ ਜੀ ਚ ਆ ਗਈਆਂ। ਤੇ ਇੱਥੋਂ ਜਿਵੇਂ ਲਾਸਟ ਬੱਚੀ ਹੈਗੀ, ਇਹ ਥਣ ਦੇਖ ਲਓ।
ਇੱਕ ਮਿੰਟ ਪਾ ਲੈਣ ਰੱਸਾ ਬਣਾਇਆ।
ਤੇ ਇੱਧਰ ਤੁਹਾਨੂੰ ਆਹ ਬੱਚੀ ਦਿਖਾ ਦੇਣਾ ਆਪਾਂ ਤੁਹਾਨੂੰ। ਸੋਹਣੇ ਆ। ਤੇ ਬਾਕੀ ਕੰਨ ਕੁੰਨ ਤੁਹਾਨੂੰ
ਐ ਸਿੱਧੀਆਂ ਐ ਪੇਟਣਾ ਪੁੱਟਣਾ ਬੱਸੀਆਂ ਨਹੀਂ ਟੂੰਗਾ ਟਾਂਗਾ ਕੋਈ ਗੁੱਬੀਆਂ ਜਾਂਦੀਆਂ ਉਹ ਜੀ।
ਦਿਖਾਈ ਮੂੰਹ ਇਹਦਾ।
ਇੱਕ ਮਿੰਟ ਜੀ,
ਤੇ ਉਹਨੇ ਤੁਹਾਨੂੰ ਆਹ ਬੱਚਾ ਦਿਖਾ ਦੇਣਾ ਦੁਬਾਰਾ ਆਪਾਂ। ਟੋਟਲ 6 ਨਗ ਆ ਬਾਈ ਕੋਲ, 28 ਤਰੀਕ ਆ, 8 ਮਹੀਨਾ 2025 ਨੂੰ ਵੀਡੀਓ ਬਣਾ ਰਹੇ ਹਾਂ। ਤੇ ਆਹ ਬੱਚੇ ਤੁਸੀਂ ਮੂੰਹ ਆ ਦੇਖ ਦੁਬਾਰਾ ਨਾ ਜਰਸੀ ਬੱਚਿਆਂ ਦੇ।
ਵੇਖੋ ਜੀ ਮੂੰਹ ਦੇਖੋ, ਮੂੰਹ ਸਿਰ ਦੇਖੋ ਬੱਸਾਂ
ਸਹੀ ਆ।
ਛੋਟਾ ਛੋਟਾ ਕੰਨ ਲੱਗਿਆ ਵਾ। ਆਹ ਬੱਚੀ ਵੀ ਵੇਖੋ।
ਚੰਗੀ ਆ ਨਾ।
ਹਾਂਜੀ।
ਮੈਂ ਥੋੜਾ ਨੁਹਾਈਆਂ ਕਰਕੇ ਇੱਕ ਹਨੇਰੇ 'ਚ ਖੜ ਗਈਆਂ, ਚਮਕ ਘੱਟ ਬਣਾਈ ਹੈ ਬੱਚਿਆਂ ਨੇ। ਤੇ ਜਿਹੜੇ ਭਰਾ ਨੂੰ ਜਿਹੜੀਆਂ ਬੱਚੀਆਂ ਪਸੰਦ ਆ ਕਿਸੇ ਵੀ ਢੰਗ ਤੋਂ ਤਸੱਲੀ ਕਰਕੇ ਖਰੀਦ ਸਕਦੇ ਹੋ। ਧੰਨਵਾਦ ਜੀ।